ਲਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਰਿਪੀਟਰ ਵੈੜ ਆਈ ਹੈ ਸਾਹਮਣੇ ਇੱਕ ਕਲਾਨੌਰ, ਮੇਨ ਕਲਾਨੌਰ ਦੀ ਹੈ, ਡੇਰੇ ਡੂਰੇ ਆਪਣੇ ਵੱਜਦੇ ਨੇ। ਤੇ ਰਿਪੀਟਰ ਹੀ ਕੋਈ ਸੱਤ ਅੱਠ ਵਾਰੀ ਦੀ ਰਿਪੀਟਰ ਹੈ, ਮਤਲਬ ਪਹਿਲਾਂ ਵੀ ਬਣੀ ਬੁਣੀ ਵੀਰ ਨੇ ਲਿਆਂਦੀ ਸੀ ਕਿਤੋਂ, ਉਹਨਾਂ ਵੀ ਬਣਾਈ ਸੀ ਕੋਈ ਚਾਰ ਪੰਜ ਵਾਰੀ, ਤੇ ਕੋਈ ਤਿੰਨ ਕੁ ਵਾਰੀ, ਤਿੰਨ ਚਾਰ ਵਾਰੀ ਇਹ ਵੀਰ ਨੇ ਆਪ ਇੱਥੇ ਬਣਾਈ ਆ। ਮਤਲਬ ਅੱਠ ਦਸ ਵਾਰੀ ਕਿਤੇ ਬਣੀ ਹੋਊਗੀ, ਪੱਕ ਗਈ ਆ, ਥੋੜ੍ਹੀ ਉਮਰ ਦੀ ਵੀ ਹੋ ਗਈ ਸੀ ਕਿ ਮਤਲਬ ਜਦੋਂ ਬਣਦਾ ਨਹੀਂ ਡੰਗਰ ਹੈ ਨਾ, ਤੇ ਫਿਰ ਪਤਾ ਲੱਗ ਜਾਂਦਾ ਥੋੜ੍ਹਾ ਜਿਹਾ, ਪੱਕ ਜਾਂਦਾ ਜਾਨਵਰ ਹੈ ਨਾ। ਅੱਜ ਢਾਈਆਂ ਮਹੀਨਿਆਂ ਦੀ ਚੈੱਕ ਪਾਸ ਕੀਤੀ ਆ। ਕੋਈ ਇਹਨੂੰ ਮੈਂ ਪਾਊਡਰ ਨਹੀਂ ਪਵਾਇਆ, ਕੋਈ ਇਹਨੂੰ ਦਵਾਈ ਨਹੀਂ ਭਰੀ, ਡਾਇਰੈਕਟ ਆਣ ਕੇ ਮੈਂ ਸੀਮਨ ਕੀਤੇ ਸੀ ਤੇ ਗੱਭਣ ਹੋ ਗਈ ਆ ਡਾਇਰੈਕਟ ਸੀਮਨਾਂ 'ਤੇ। ਬਾਕੀ ਸਾਡਾ ਭਰਾ ਵੀ ਇਹਦੇ ਬਾਰੇ ਥੋੜ੍ਹਾ ਤੁਹਾਨੂੰ ਦੱਸੂਗਾ ਕਿ ਕਿੰਨੀ ਕੁ ਵਾਰੀ ਆਇਆ ਮੈਂ ਵੀਰ ਕੋਲ, ਤੇ ਸਿੱਧੇ ਇੱਕ ਵਾਰੀ ਟੀਕੇ ਭਰੇ ਤੇ ਅੱਜ ਚੈੱਕ ਕਰਨੀ ਆਇਆ, ਦੋ ਗੇੜੇ ਹੀ ਆ। ਬਾਕੀ ਵੀਰ ਵੀ ਆਪਣਾ ਭਰਾ ਵੀ ਜ਼ਰੂਰ ਦੱਸੂਗਾ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਠੀਕ ਠਾਕ?
ਵਧੀਆ ਵਧੀਆ ਜੀ।
ਤੇ ਇਹ ਆਪਣਾ ਕਲਾਨੌਰ ਆ ਮੇਨ? ਦੱਸਿਓ।
ਹਾਂਜੀ ਹਾਂਜੀ, ਕਲਾਨੌਰ ਰੈਸਟ ਹਾਊਸ ਦੇ ਲਾਗੇ ਡੇਰਾ ਜੀ।
ਅੱਛਾ ਅੱਛਾ।
ਹਾਂਜੀ।
ਤੇ ਇਹ ਜਿਹੜੀ ਆਪਾਂ ਵੈੜ ਦੀ ਗੱਲ ਕਰਨ ਡੇ ਸੀ, ਤੇ ਇਹਦੇ ਬਾਰੇ ਮਾੜਾ ਜਿਹਾ ਦੱਸਿਓ ਕਿ ਕਿੱਦਾਂ ਰਿਪੀਟਰ ਹੀ ਹੈ।
ਹਾਂਜੀ, ਇਹ ਭਾਜੀ ਪਹਿਲਾਂ ਕਿਸੇ ਬੰਦੇ ਕੋਲ ਸੀ ਤੇ ਉਹਨੇ ਤਿੰਨ ਚਾਰ ਵਾਰੀ ਇਹਨੂੰ ਟੀਕੇ ਲਵਾਏ ਸੀ ਜੇ, ਤੇ ਬਾਅਦ ਚ ਮੈਂ ਲੈਂਦੀ, ਮੈਂ ਵੀ ਇੱਕ ਦੋ ਵਾਰੀ ਇਹਨੂੰ ਟੀਕੇ ਲਵਾਏ, ਨਹੀਂ ਨਿਕਲੀ।
ਹੂੰ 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 ਹੂੰ
ਬਾਅਦ ਚ ਤੁਹਾਡੇ ਵੱਲੋਂ ਮੈਨੂੰ ਪਤਾ ਲੱਗਾ ਸੀ ਤੇ ਮੈਂ ਤੁਹਾਨੂੰ ਸੱਦਿਆ।
ਸਹੀ ਹੈ,
ਤੁਸੀਂ ਪਹਿਲੀ ਵਾਰੀ ਟੀਕੇ ਭਰੇ ਤੇ ਪਹਿਲੀ ਵਾਰੀ ਇਹ ਨਿਕਲ ਆਈ ਜੇ, ਤੇ ਬਹੁਤ ਵਧੀਆ।
ਸਹੀ ਹੈ ਨਾ? ਕੀ ਫਰਕ ਜਾਪਿਆ, ਮਤਲਬ ਕੀ ਕੋਈ ਫਰਕ ਜਾਪਦਾ?
ਤੁਸੀਂ ਬਾਕੀ ਬਾਕੀ ਡਾਕਟਰਾਂ ਨਾਲੋਂ ਬਹੁਤ ਫਰਕ ਜੇ ਤੁਹਾਡਾ।
ਕਰ ਗੱਲ ਮੇਰਾ ਵੀਰ। ਹਾਂ ਹਾਂ,
ਹਾਂਜੀ, ਢਿੱਲੋਂ ਸਾਹਿਬ ਬੜੇ ਵਧੀਆ ਬੰਦੇ ਜੇ। ਹਾਂਜੀ, ਤੇ
ਵੇਖ ਲਓ, ਆਪਾਂ ਕੋਈ ਕੀ ਮਤਲਬ ਇਹਦੇ ਤੇ ਕੋਈ ਠੰਡਾ ਟੀਕਾ ਜਾਂ ਨਾਰ ਨੂਰ ਤੇ ਨਹੀਂ ਨਾ ਲਾਇਆ?
ਨਾ ਨਾ ਕੋਈ ਕੋਈ ਪਾਊਡਰ ਨਹੀਂ ਜੇ, ਕੋਈ ਟੀਕਾ ਨਹੀਂ ਨਾਰ 'ਚ ਲੱਗਾ, ਡਾਇਰੈਕਟ ਟੀਕੇ ਲੱਗੇ ਜੇ।
ਹਾਂ।
ਤੇ ਬਹੁਤ ਵਧੀਆ, ਬਹੁਤ ਜ਼ਿਆਦਾ ਯਕੀਨ ਸੀ ਜੇ।
ਤੇ ਕਿੰਨਾ ਕੁ ਯਕੀਨ ਸੀ ਵੀਰ ਤੇ ਆਪਣੇ ਤੇ? ਹੈਂ, ਵੀਡੀਓ ਵੂਡੀਓ ਵੇਂਦਾ ਸੀ ਭਰਾ ਸਾਡਾ ਪਹਿਲਾਂ ਤਾਂ,
ਹਾਂਜੀ, ਬਾਕੀਆਂ ਹਾਂਜੀ ਹਾਂਜੀ, ਬਾਕੀਆਂ ਦੀਆਂ ਵੀਡੀਓ ਵੇਖੀ ਦੀਆਂ ਸੀ ਤੇ ਆਪਾਂ ਵੀ ਕਹਿੰਦੇ ਕਿ ਸਾਡੇ ਸਾਡੇ ਵੀ ਇੱਕ ਨਾ ਇੱਕ ਦਿਨ ਨਿਕਲੇਗੀ ਜੇ, ਤੇ ਬਹੁਤ ਖੁਸ਼ੀ ਹੋਈ ਜੀ।
ਅੱਜ ਆਪਣੇ ਘਰ 'ਚ ਹੋ ਗਿਆ। ਤੇ ਵੇਲਾ ਪਹਿਲਾ ਚਾਂਸ ਦਿੱਤਾ, ਆਪਾਂ ਦੂਜਾ ਚਾਂਸ ਨਹੀਂ ਲਿਆ ਹੈਗਾ।
ਨਾ ਨਾ, ਹਾਂਜੀ ਹਾਂਜੀ, ਬਿਲਕੁਲ ਵਧੀਆ।
ਸਹੀ ਗੱਲ ਹੈ ਨਾ? ਤੇ ਖੁਸ਼ੀ ਤੇ ਹੁੰਦੀ ਹੈ ਹਨਾ।
ਹਾਂਜੀ ਹਾਂਜੀ।
ਤੇ ਕੰਮਕਾਰ ਕਿਵੇਂ ਲੱਗਦਾ ਭਰਾ ਦਾ?
ਜੇ ਜੇ ਕਿਸੇ ਦਾ ਰਿਪੀਟਰ ਡੰਗਰ ਵਾ, ਢਿੱਲੋਂ ਸਾਹਿਬ ਨੂੰ ਸੱਦੋ ਤੇ ਨਿਕਲੇਗਾ ਜ਼ਰੂਰ ਜੇ। ਇੱਕ ਵਾਰੀ ਮੌਕਾ ਦਿਓ ਢਿੱਲੋਂ ਸਾਹਿਬ ਨੂੰ।
ਤੇ ਹਾਂ, ਮੈਂ ਤਾਂ ਆਪਣਾ ਨੰਬਰ ਨਹੀਂ ਦਿੰਦਾ ਹੁੰਦਾ ਕਿਸੇ ਨੂੰ ਵੀ ਹਨਾ।
ਹਾਂਜੀ ਹਾਂਜੀ।
ਤੇ ਜੇ ਮੇ- ਮੇਰਾ ਵੀਰ ਇੱਕ ਵਾਰੀ ਆਪਣਾ ਨੰਬਰ ਬੋਲ ਦੇ, ਜੇ ਕਿਸੇ ਨੂੰ ਕਿਸੇ ਨੂੰ ਵਹਿਮ ਸ਼ੱਕ ਹੋਊਗਾ ਕਿ ਇਹ ਨਹੀਂ ਬਣਦੀ, ਇੱਦਾਂ ਨਹੀਂ ਨਿਕਲਦੀਆਂ, ਤੇ ਉਹ ਸ਼ੱਕ ਵਹਿਮ ਤੂੰ ਕੱਢ ਦੀ ਮੇਰਾ ਵੀਰ, ਨੰਬਰ ਬੋਲ ਦੀ।
ਮੇਰਾ ਹਾਂਜੀ ਹਾਂਜੀ, ਜ਼ਰੂਰ। ਹਾਂਜੀ ਹਾਂਜੀ, ਜ਼ਰੂਰ ਪੁੱਛ ਸਕਦਾ, ਪਚਾਨਵੇਂ ਇੱਕ ਸੌ ਦੋ ਤਰਵੰਜਾ ਬਵੰਜਾ ਇੱਕ। ਹਾਂਜੀ, ਜ਼ਰੂਰ ਫੋਨ ਕਰਕੇ ਪੁੱਛ ਲੈ, ਸਾਰੀ ਡਿਟੇਲ ਦੱਸਾਂਗੇ ਜੀ।
ਠੀਕ ਹੈ ਜੀ, ਰਾਤ ਦੋ ਉੱਥੇ ਕੋਈ ਨਾ ਆ ਗਏ। ਹਾਂ, ਕਿਉਂਕਿ ਜਿਹਨੂੰ ਸ਼ੱਕ ਵਹਿਮ ਹੋਏ ਨਾ, ਉਹ ਬੰਦਾ ਉਹ ਮੈਂ ਨਹੀਂ ਕੱਢ ਸਕਦਾ, ਉਹ ਮੇਰਾ ਭਰਾ ਤੇਰੀ ਵੈੜ ਹੈ, ਤੂੰ ਕੱਢ ਸਕਦਾ ਹਨਾ।
ਹਾਂਜੀ ਫਿਰ ਹਾਂਜੀ ਹਾਂਜੀ, ਜ਼ਰੂਰ ਕੱਢ ਸਕਦਾ ਜੀ।
ਤਾਂ ਆਪਾਂ ਕੋਈ ਪਾਊਡਰ ਜਾਂ ਕੋਈ ਦਵਾਈ ਤਾਂ ਨਾ ਭਰੀ ਇਹਨੂੰ, ਸਿੱਧੇ ਟੀਕੇ ਕੀਤੇ।
ਹਾਂਜੀ ਹਾਂਜੀ। ਨਾ ਨਾ, ਬਿਲਕੁਲ ਕੁਝ ਨਹੀਂ ਜੀ, ਸਿੱਧੇ ਟੀਕੇ ਲੱਗੇ ਜੇ ਤੇ ਕੱਢੀ ਜੇ।
ਅੱਜ ਢਾਈ ਮਹੀਨੇ ਹੋ ਗਏ ਆ।
ਹਾਂਜੀ ਹਾਂਜੀ, ਅਜੇ ਢਾਈਆਂ ਮਹੀਨੇ ਦੀ ਚੈੱਕ, ਵੀਹਾਂ ਦਿਨਾਂ ਬਾਅਦ ਬੋਲ ਪੈਂਦੀ ਸੀ ਜੇ।
ਕਿੰਨੇ ਦਿਨਾਂ ਬਾਅਦ ਬੋਲ ਪੈਂਦੀ, ਹੀਟ ਤੇ ਆ ਜਾਂਦੀ? ਤੰਗ ਫਿਰ ਕੀਤਾ ਇਹਨੇ ਹਨਾ, ਤੇ ਬਾਕੀ ਕੋਈ ਫਰਕ ਜਾਪਦਾ ਡਾਕਟਰੀ ਡਾਕਟਰੀ ਦਾ?
ਬਹੁਤ ਜ਼ਿਆਦਾ ਕਿ। ਹਾਂਜੀ, ਬਹੁਤ ਜ਼ਿਆਦਾ ਬਾਕੀ ਡਾਕਟਰਾਂ ਨਾਲ ਫਰਕ ਜੇ ਢਿੱਲੋਂ ਸਾਹਿਬ ਦਾ।
ਹਾਂ, ਤੇ ਵਧੀਆ ਲੱਗਦਾ ਕੰਮ ਕਰ।
ਹਾਂਜੀ, ਢਿੱਲੋਂ ਸਾਹਿਬ ਨੂੰ ਜ਼ਰੂਰ ਮੌਕਾ ਦਿਆ ਕਰੋ ਇੱਕ ਵਾਰੀ।
ਤੇ ਇੰਨਾ ਜ਼ਰੂਰ ਕਹਿ ਦਿਓ ਕਿ ਚਲੋ ਸਪੋਰਟ ਸਪਾਟ ਕਰਿਆ ਕਰਨ ਮੇਰੇ ਵੀਰ ਜਿੰਨੇ ਵੀ ਆ।
ਸਪੋਰਟ ਸਪਾਟ ਭਾਜੀ ਜੀ ਜ਼ਰੂਰ ਕਰੋ, ਲਾਈਕ ਤੇ ਸ਼ੇਅਰ ਕਰੋ ਵੱਧ ਤੋਂ ਵੱਧ। ਹਾਂਜੀ ਹਾਂਜੀ, ਓਕੇ ਸਾਹਿਬ ਜੀ।
ਤੇ ਠੀਕ ਹੈ ਨੀ, ਬਾਕੀ ਧੰਨਵਾਦ ਹੈ ਭਰਾ ਨੇ ਜਿੰਨੀ ਕੁ ਵੀ ਗੱਲਬਾਤ ਕੀਤੀ, ਠੀਕ ਹੈ ਨਾ।
ਹਾਂਜੀ।
ਤੇ ਆਹ ਸੁਣ ਲਈ ਆ ਤੁਸੀਂ ਭਰਾ ਦੀ ਗੱਲਬਾਤ ਜੋ ਵੀ ਆ, ਕਿ ਇੱਦਾਂ ਕੋਈ ਰਿਪੀਟਰ ਹੀ ਤੰਗ ਕੀਤਾ ਕਾਫੀ ਇਹਨੇ ਵੀ, ਤੇ ਕੁਝ ਨਹੀਂ ਇਹਨੂੰ ਕੀਤਾ, ਆਈ ਤੇ ਆਪਾਂ ਡਾਇਰੈਕਟ ਟੀਕੇ ਕੀਤੇ, ਤਾਂ ਅੱਜ ਗੱਭਣ ਚੈੱਕ ਢਾਈਆਂ ਮਹੀਨੇ ਦੀ ਨਿਕਲ ਆਈ ਹੈ। ਸੁਣ ਲਈ ਹੈ ਵੀਰ ਦੀ ਤੁਸੀਂ ਗੱਲਬਾਤ। ਬਾਕੀ ਕਮੈਂਟ ਲਾਈਕ ਜ਼ਰੂਰ ਕਰਿਓ, ਸ਼ੇਅਰ ਸ਼ੇਅਰ ਵੀ ਜ਼ਰੂਰ ਕਰ ਦਿਓ। ਬਾਕੀ ਜਿਹਨੂੰ ਸ਼ੱਕ ਵਹਿਮ ਹੋਊਗਾ ਤਾਂ ਵੀਰ ਨੂੰ ਕਾਲ ਜ਼ਰੂਰ ਕਰਕੇ ਪੁੱਛ ਲਿਓ ਕਿ ਕਿਵੇਂ ਆ ਢਿੱਲੋਂ ਸਾਹਿਬ। ਬਾਕੀ ਤੁਹਾਡਾ ਫੇਰ ਵਹਿਮ ਕੱਢ ਦੂਗਾ ਭਰਾ ਸਾਡਾ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।